ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਤੁਹਾਡਾ ਅਮਰੀਤ ਡੈਰੀ ਫਾਰਮ ਤੇ। ਅੱਜ ਤੁਹਾਨੂੰ ਆਪਾਂ ਘਰ ਬੈਠਿਆਂ ਨੂੰ ਜੀ ਸ਼੍ਰੀ ਅਨੰਦਪੁਰ ਸਾਹਿਬ ਦੇ ਦਰਸ਼ਨ ਕਰਾਉਣ ਲੱਗੇ ਹਾਂ ਜੀ ਆਪਣੀ ਵੀਡੀਓ ਰਾਹੀਂ। ਅੱਜ ਆਪਾਂ ਗਏ ਹਾਂ ਜੀ ਸ਼੍ਰੀ ਅਨੰਦਪੁਰ ਸਾਹਿਬ। ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਦਿਹਾੜੇ ਤੇ ਸਾਢੇ ਤਿੰਨ ਸੌ ਸਾਲਾਂ ਤੇ ਜੀ ਅਨੰਦਪੁਰ ਸਾਹਿਬ ਗਏ ਜੀ। ਪਾਵਨ ਪਵਿੱਤਰ ਧਰਤੀ ਤੇ ਹੋਲੇ ਮਹੱਲੇ ਤੇ ਹੁੰਦਾ ਜੀ ਉਵੇਂ ਸੀਗਾ ਐਤਕੀ।
ਇਕੱਠ ਤਾਂ ਜੀ ਜਿਵੇਂ ਦਰਸ਼ਨ ਕਰਨ ਗਏ ਜੀ।
ਬਹੁਤ ਐਤਕੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ ਤੇ ਬਹੁਤ ਜ਼ਿਆਦਾ ਇਕੱਠ ਸੀ ਅਤੇ ਪੁਲਿਸ ਵੀ ਚੱਪੇ ਚੱਪੇ 'ਤੇ ਜੀ ਬਹੁਤ ਸੀਗੀ ਐਤਕੀ ਤਾਂ ਜੀ।
ਇਕੱਠ ਸੀ।
ਮੈਂ ਤਾਂ ਪਹਿਲੀ ਵਾਰੀ ਜੀ ਇੰਨਾ ਇਕੱਠ ਦੇਖਿਆ ਆਨੰਦ। ਹੁਣ ਆ ਗਈ ਜੀ ਆਹ ਚੜ੍ਹਾਈ ਅਤੇ ਆਪਾਂ ਚੜ੍ਹਾਈ ਚੜ੍ਹਨ ਲੱਗੇ ਹਾਂ ਅਤੇ ਤੁਹਾਨੂੰ ਪਤਾ ਹੀ ਹੋਊਗਾ ਜੀ ਆਹ ਚੜ੍ਹਾਈ ਕਿੰਨੀ ਕੁ ਆ। ਅਤੇ ਆਪਾਂ ਤਾਂ ਚੜ੍ਹਾਈ ਭੱਜ ਕੇ ਚੜ੍ਹ ਗਏ ਜੀ। ਆਪਣੇ ਤਾਏ ਚਾਚੇ ਜਿਹੜੇ ਨਾਲ ਆਏ ਨੇ ਜੀ, ਉਹ ਹੌਲੀ ਹੌਲੀ ਆਉਂਦੇ ਆ, ਤਾਂ ਕਰਕੇ ਆਪਾਂ ਨੂੰ ਹੌਲੀ ਹੌਲੀ ਉਹਨਾਂ ਨਾਲ ਆਉਣਾ ਪੈਂ ਪਿਆ ਵਾ। ਅਤੇ ਆਪਾਂ ਤੁਹਾਨੂੰ ਹੁਣ ਜੀ ਅੱਗੇ ਮਿਲਦੇ ਹਾਂ ਵੀਡੀਓ 'ਚ ਉੱਪਰ ਚੜ੍ਹ ਕੇ। ਚਲੋ ਜੀ ਅਨੰਦਪੁਰ ਸਾਹਿਬ। ਅਤੇ ਆਹ ਦੇਖੋ ਜੀ, ਬਹੁਤ ਦੁਕਾਨਾਂ ਸਜੀਆਂ ਹੋਈਆਂ ਸੀ ਜੀ, ਬਹੁਤ ਸੋਹਣੀਆਂ ਲੱਗਦੀਆਂ ਸੀ ਦੁਕਾਨਾਂ ਸਜੀਆਂ ਹੋਈਆਂ। ਕੋਈ ਰੁਮਾਲਾ ਸਾਹਿਬ ਲੈਂਦਾ ਜੀ, ਕੋਈ ਪ੍ਰਸ਼ਾਦ ਲੈਂਦਾ ਜੀ, ਕੋਈ ਖਿਡੌਣੇ, ਜਵਾਕ ਖਿਡੌਣਿਆਂ ਨੂੰ ਦੇਖ ਦੇਖ ਖੁਸ਼ ਹੋਈ ਜਾਣ। ਚਲੋ ਜੀ, ਆਪਾਂ ਹੁਣ ਚੱਲਦੇ ਹਾਂ ਜੀ ਅੱਗੇ ਅੱਗੇ, ਤੁਹਾਨੂੰ ਦਿਖਾਉਂਦੇ ਹਾਂ ਵੀਡੀਓ ਰਾਹੀਂ ਜੀ। ਬਹੁਤ ਵਧੀਆ ਦਰਸ਼ਨ ਹੋਏ ਜੀ ਆਪਣੇ। ਲਾਈਨ ਦੇਖੋ ਜੀ, ਬਾਹਰ ਤੱਕ ਲਾਈਨ ਲੱਗੀ ਹੋਈ ਜੀ, ਪਿੱਪਲ ਤੱਕ। ਚਲੋ ਜੀ, ਆਪਾਂ ਹੁਣ ਲਾਈਨ 'ਚ ਲੱਗਣ ਲੱਗੇ ਜੀ ਮੱਥਾ ਟੇਕਣ। ਵੀਡੀਓ ਨੂੰ ਪੂਰਾ ਦੇਖਿਓ ਅਤੇ ਕਮੈਂਟ 'ਚ ਵਾਹਿਗੁਰੂ ਜ਼ਰੂਰ ਲਿਖਿਓ ਜੀ। ਮੱਥਾ ਮੁੱਥਾ ਆਪਾਂ ਟੇਕ ਕੇ ਜੀ ਹੁਣ ਬਾਹਰਲੇ ਪਾਸੇ ਆ ਗਏ ਹਾਂ ਅਤੇ ਇੱਥੋਂ ਜੀ ਵੀਡੀਓ ਰਾਹੀਂ ਵਿਊ ਦੇਖੋ ਜੀ, ਕਿੰਨਾ ਸੋਹਣਾ ਲੱਗਦਾ, ਦਿਲ ਦਿਲ ਨੂੰ ਸਕੂਨ ਆਉਂਦਾ ਜੀ ਇੱਥੇ ਖੜ੍ਹ ਕੇ ਬੈਠ ਕੇ। ਇੱਥੋਂ ਤਾਂ ਜੀਅ ਕਰਦਾ ਜੀ ਕਿਤੇ ਬੰਦਾ ਜਾਵੇ ਨਾ, ਇੱਥੇ ਹੀ ਰਹੇ ਜੀ। ਬਹੁਤ ਵਧੀਆ ਇੱਥੋਂ ਜੀ ਸੋਹਣਾ ਲੱਗਦਾ ਜੀ, ਪਹਾੜ ਸਾਰਾ ਕੁਛ ਦਿਖਦਾ ਜੀ, ਬਹੁਤ ਸੋਹਣਾ ਲੱਗਦਾ। ਦੇਖੋ ਜੀ, ਸਰੋਵਰ ਕਿੰਨਾ ਸੋਹਣਾ ਲੱਗਦਾ ਜੀ ਇੱਥੇ ਖੜ੍ਹ ਕੇ। ਅਤੇ ਆਪਾਂ ਉਦੋਂ ਬਾਅਦ ਹੁਣ ਜੀ ਚੱਲਦੇ ਹਾਂ ਥੱਲੇ ਨੂੰ, ਜਿੱਥੋਂ ਜੀ ਆਪਾਂ ਮੱਥਾ ਟੇਕਣ ਗਏ ਹਾਂ ਜੀ। ਲਾਈਨ ਦੇਖੋ ਕਿੱਡੀ ਲੰਬੀ ਹੈ ਜੀ, ਬਾਹਰ ਤੱਕ ਲੱਗੀ ਹੋਈ। ਅਤੇ ਉਦੋਂ ਬਾਅਦ ਆਪਾਂ ਲੰਗਰ ਛਕਣ ਚੱਲੇ ਗਏ ਜੀ। ਗੁਰੂ ਦਾ ਲੰਗਰ ਜੀ ਥੱਲੇ ਸੀਗਾ ਜੀ ਬੇਸਮੈਂਟ 'ਚ, ਅਤੇ ਤਿੰਨ ਚਾਰ ਮੰਜ਼ਲੀ ਆਪਾਂ ਨੀਚੇ ਘੁੰਮ ਘੁੰਮ ਕੇ ਥੱਲੇ ਨੂੰ ਉਤਰੇ ਅਤੇ ਫਿਰ ਆਪਾਂ ਲੰਗਰ ਦੀ ਵੀ ਜੀ ਲਾਈਨ ਲੱਗੀ ਹੋਈ ਸੀ ਛਕਣ ਵਾਸਤੇ। ਉੱਥੇ ਵੀ ਪੰਦਰਾਂ ਵੀਹ ਮਿੰਟ ਲੱਗ ਗਏ ਆਪਾਂ ਨੂੰ ਲਾਈਨ 'ਚ ਖੜ੍ਹਿਆਂ ਨੂੰ, ਫਿਰ ਜਾ ਕੇ ਵਾਰੀ ਆਈ ਆ। ਚਲੋ ਜੀ, ਆਪਾਂ ਦਿਖਾਉਂਦੇ ਹਾਂ ਤੁਹਾਨੂੰ ਹੁਣ।
ਆਹ ਦੇਖੋ ਜੀ, ਗੁਰੂ ਦਾ ਲੰਗਰ ਬਹੁਤ ਸਵਾਦ ਸੀਗਾ ਜੀ। ਅਤੇ ਉਦੋਂ ਬਾਅਦ ਆਪਾਂ ਬਾਹਰ ਆ ਗਏ ਜੀ ਬਾਜ਼ਾਰ 'ਚ। ਦੇਖੋ ਦੁਕਾਨਾਂ ਕਿੰਨੀਆਂ ਸੋਹਣੀਆਂ ਸਜੀਆਂ ਹੋਈਆਂ ਅਤੇ ਭਰਿਆ ਹੋਇਆ ਬਾਜ਼ਾਰ ਜੀ ਫੁੱਲ ਪੂਰਾ। ਹੁਣ ਆਪਾਂ ਜੀ ਬਾਹਰ ਨਿਕਲੇ ਅਤੇ ਸ਼ਾਮ ਹੋ ਗਈ ਅਤੇ ਆਪਣੀ ਸ਼ਾਮ ਦੀ ਵਾਪਸੀ ਹੈ, ਰਾਤ ਤੱਕ ਆਪਾਂ ਪਹੁੰਚ ਜਾਵਾਂਗੇ ਜੀ ਘਰ ਨੂੰ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ ਜੀ ਸਾਰਿਆਂ ਦਾ ਅਤੇ ਕਮੈਂਟ 'ਚ ਵਾਹਿਗੁਰੂ ਜ਼ਰੂਰ।